ਆਪਣੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਆਪਣੇ ਅਵਚੇਤਨ ਮਨ ਦੀ ਲੁਕੀ ਹੋਈ ਸ਼ਕਤੀ ਦੇ ਉੱਤੋਂ ਪਰਦਾ ਚੁੱਕਿਆ ਸੀਗਾ ਕਿ ਕਿਵੇਂ ਇਹ ਸਾਡੀ ਜ਼ਿੰਦਗੀ ਨੂੰ ਕੰਟਰੋਲ ਕਰਦਾ, ਕਿਵੇਂ ਇਹ ਸਾਡੀ ਕਿਸਮਤ ਨੂੰ ਬਦਲ ਸਕਦਾ ਤੇ ਕਿਵੇਂ ਇਹ ਸਾਡੀ ਖੁਸ਼ੀਆਂ, ਸਾਡੀ ਦੌਲਤ ਤੇ ਸਾਡੀ ਕਾਮਯਾਬੀ ਦੀ ਚਾਬੀ ਸਾਬਤ ਹੋ ਸਕਦਾ ਏ। ਪਰ ਜੇ ਮੈਂ ਇਹ ਕਹਾਂ ਕਿ ਆਪਾਂ ਨੇ ਸਿਰਫ ਇੱਕ ਉੱਪਰਲੀ ਪਰਤ ਹੀ ਖੁਰਚੀ ਸੀ, ਇਸ ਵੀਡੀਓ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਡੀਪ ਜਾਵਾਂਗੇ ਤੇ ਇਸ ਕਨਸੈਪਟ ਨੂੰ ਹੋਰ ਸਮਝਾਂਗੇ। ਸੋ ਸਵਾਗਤ ਹੈ ਤੁਹਾਡਾ The Power of Subconscious Mind ਦੇ ਦੂਜੇ ਐਪੀਸੋਡ ਦੇ ਵਿੱਚ, ਜਿਹਦੇ ਵਿੱਚ ਤੁਸੀਂ ਜਾਣੋਗੇ ਕਿਵੇਂ ਤੁਸੀਂ ਆਪਣੀ ਚਮਤਕਾਰੀ ਸ਼ਕਤੀ ਨੂੰ ਅਨਲੌਕ ਕਰ ਸਕਦੇ ਹੋ ਤੇ ਕਿਵੇਂ ਤੁਸੀਂ Scientific Prayer ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹਾਸਲ ਕਰ ਸਕਦੇ ਹੋ ਤੇ ਕਿਉਂ ਤੁਹਾਡੇ Subconscious Mind ਨੂੰ ਤੁਹਾਡੀ ਜ਼ਿੰਦਗੀ ਦੀ ਵੱਡੀ ਤੋਂ ਵੱਡੀ ਪ੍ਰੋਬਲਮ ਦਾ ਹੱਲ ਪਹਿਲਾਂ ਤੋਂ ਹੀ ਪਤਾ ਹੈ। ਸੋ ਐਂਡ ਤੱਕ ਬਣੇ ਰਹੋ। ਜੇ ਤੁਸੀਂ ਇਹਨਾਂ ਸੀਕ੍ਰੇਟਸ ਨੂੰ ਸਮਝ ਗਏ ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਪਹਿਲਾਂ ਦੀ ਤਰ੍ਹਾਂ ਬਿਲਕੁਲ ਵੀ ਨਹੀਂ ਦੇਖੋਗੇ। ਸਭ ਤੋਂ ਪਹਿਲੀ ਚੀਜ਼, ਕਿਵੇਂ ਤੁਹਾਡਾ Subconscious Mind ਚਮਤਕਾਰ ਕਰਦਾ ਹੈ। ਆਪਾਂ ਅਕਸਰ ਸੋਚ ਲੈਂਦੇ ਹਾਂ ਕਿ ਚਮਤਕਾਰ ਜ਼ਿੰਦਗੀ ਦੇ ਵਿੱਚ ਕਦੇ-ਕਦੇ ਹੁੰਦੇ ਆ, ਪਰ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਤੁਹਾਡੀ ਜ਼ਿੰਦਗੀ ਚਮਤਕਾਰਾਂ ਨਾਲ ਹੀ ਭਰੀ ਪਈ ਹੈ, ਹਰ ਪਲ ਤੁਹਾਡੇ ਨਾਲ ਚਮਤਕਾਰ ਹੋ ਰਿਹਾ ਤੇ ਇਹਨਾਂ ਚਮਤਕਾਰਾਂ ਦਾ ਸਿੱਧਾ ਸਿੱਧਾ ਸੰਬੰਧ ਤੁਹਾਡੇ Subconscious Mind ਦੇ ਨਾਲ ਹੈ। ਡਾਕਟਰ ਜੋਸਫ ਮਰਫੀ ਆਪਣੀ ਕਿਤਾਬ The Power of Subconscious Mind ਦੇ ਵਿੱਚ ਬਹੁਤ ਸੋਹਣੀ ਕਹਾਣੀ ਸ਼ੇਅਰ ਕਰਦੇ ਨੇ, ਜਿਹਦੇ ਵਿੱਚ ਇੱਕ ਇਹੋ ਜਿਹੇ ਇਨਸਾਨ ਬਾਰੇ ਦੱਸਦੇ ਨੇ ਜਿਹਨੂੰ ਕਿ ਲਾਇਲਾਜ ਬਿਮਾਰੀ ਹੋ ਜਾਂਦੀ ਹੈ ਤੇ ਡਾਕਟਰ ਉਹਨੂੰ ਕਹਿ ਦਿੰਦਾ ਕਿ ਇਹਦੀ ਬਿਮਾਰੀ ਕਦੇ ਵੀ ਠੀਕ ਨਹੀਂ ਹੋ ਸਕਦੀ। ਪਰ ਉਹਨੇ ਡਾਕਟਰ ਦੀ ਇਸ ਗੱਲ ਨੂੰ ਐਕਸੈਪਟ ਹੀ ਨਹੀਂ ਕੀਤਾ, ਉਹਨੇ ਬਿਮਾਰੀ ਦਾ ਵਿਚਾਰ ਆਪਣੇ ਨੇੜੇ ਹੀ ਨਹੀਂ ਆਉਣ ਦਿੱਤਾ। ਉਹ ਹਰ ਸਮੇਂ ਆਪਣੇ ਆਪ ਨੂੰ ਇੱਕ ਫਿੱਟ ਰੂਪ ਦੇ ਵਿੱਚ ਦੇਖਦਾ ਸੀਗਾ। ਰਾਤ ਨੂੰ ਸੌਣ ਤੋਂ ਪਹਿਲਾਂ ਉਹ Visualization ਕਰਦਾ ਸੀਗਾ, ਜਿਹਦੇ ਵਿੱਚ ਉਹ ਖੁਦ ਨੂੰ ਭੱਜਦਾ ਹੋਇਆ, ਫਿੱਟ ਹੋਇਆ ਮਹਿਸੂਸ ਕਰਦਾ ਸੀਗਾ ਤੇ ਆਪਣੇ ਆਪ ਨੂੰ ਇਹੀ ਸੁਝਾਅ ਦਿੰਦਾ ਸੀਗਾ ਕਿ ਮੈਂ ਬਿਲਕੁਲ ਫਿੱਟ ਹਾਂ। ਉਹਨੇ ਨੈਗੇਟਿਵਿਟੀ ਨੂੰ ਬਿਲਕੁਲ ਆਪਣੇ ਨੇੜੇ ਹੀ ਨਹੀਂ ਆਉਣ ਦਿੱਤਾ ਤੇ ਕੁਛ ਹਫ਼ਤਿਆਂ ਬਾਅਦ ਹੀ ਡਾਕਟਰ ਬਿਲਕੁਲ ਹੈਰਾਨ ਰਹਿ ਗਿਆ, ਕਿਉਂਕਿ ਜਦੋਂ ਉਹਨੇ ਉਹਦੀਆਂ ਰਿਪੋਰਟਾਂ ਦੇ ਵਿੱਚ ਦੇਖਿਆ ਕਿ ਉਹਦੀ ਬਿਮਾਰੀ ਨੂੰ ਜਿਹੜਾ ਮੋੜ ਪੈਣਾ ਸ਼ੁਰੂ ਹੋ ਚੁੱਕਿਆ ਸੀਗਾ। ਸੋ ਇੰਨੀ ਜ਼ਿਆਦਾ ਪਾਵਰਫੁਲ ਹੈ ਸਾਡਾ Subconscious Mind. ਵਿਗਿਆਨ ਇਸ ਗੱਲ ਨੂੰ ਕਨਫਰਮ ਕਰਦਾ ਹੈ ਕਿ ਸਾਡੇ ਜਿਹੜੇ ਖਿਆਲ ਹੈ ਉਹਨਾਂ ਦਾ ਸਾਡੀ ਬੋਡੀ ਦੇ ਉੱਤੇ ਬਹੁਤ ਡੀਪ ਇਫੈਕਟ ਪੈਂਦਾ, ਸਾਡੇ ਇਕੱਲੇ ਇਕੱਲੇ ਸੈੱਲ ਦੇ ਉੱਤੇ ਸਾਡੇ ਵਿਚਾਰ ਦਾ ਅਸਰ ਪੈਂਦਾ ਹੈ। ਜੇ ਅਸੀਂ ਪੋਜ਼ੀਟਿਵ ਵਿਚਾਰ ਸੋਚਾਂਗੇ ਤੇ ਆਪਣੇ ਆਪ ਨੂੰ ਹੈਲਦੀ ਤੇ ਫਿੱਟ ਤੇ ਸਟਰੋਂਗ ਫੀਲ ਕਰਾਵਾਂਗੇ, ਤਾਂ ਫਿਰ ਸਾਡੀ ਬਾਡੀ ਦਾ ਜਿਹੜਾ ਹੀਲਿੰਗ ਮੈਕੈਨਿਜ਼ਮ ਹੈ ਉਹ ਐਕਟੀਵੇਟ ਹੋ ਜਾਂਦਾ ਤੇ ਸਾਡੀ ਬਾਡੀ ਆਪਣੇ ਆਪ ਖੁਦ ਨੂੰ ਹੀਲ ਕਰਨਾ, ਠੀਕ ਕਰਨਾ ਸ਼ੁਰੂ ਕਰ ਦਿੰਦੀ ਹੈ। ਪਰ ਅਸਲ ਕੁਐਸਚਨ ਇਹ ਹੈ ਕਿ ਅਸੀਂ ਆਪਣੇ Subconscious Mind ਨੂੰ ਕੀ ਖਿਲਾ ਰਹੇ ਹਾਂ। ਸਾਡੇ ਵਿਚਾਰ ਸਾਡੇ Subconscious Mind ਦੀ ਖੁਰਾਕ ਨੇ। ਕੀ ਅਸੀਂ ਇਹਨੂੰ ਹੈਲਥ ਤੇ ਸਟਰੈਂਥ ਵਾਲੇ ਵਿਚਾਰ ਖਿਲਾ ਰਹੇ ਹਾਂ? ਕੀ ਅਸੀਂ ਇਹਨੂੰ ਸਿਹਤਮੰਦ ਹੋਣ ਵਾਲੇ ਵਿਚਾਰ ਖਿਲਾ ਰਹੇ ਹਾਂ, ਜਾਂ ਫਿਰ ਅਸੀਂ ਸਿਰਫ ਇਹਨੂੰ ਡਰ ਦੇ ਰਹੇ ਹਾਂ, ਸਿਰਫ ਬਿਮਾਰੀ ਬਾਰੇ ਸੋਚ ਰਹੇ ਹਾਂ, ਸਿਰਫ ਬਿਮਾਰੀ ਦੇ ਵਿਚਾਰ ਹੀ ਆਪਣੇ Subconscious Mind ਦੇ ਵਿੱਚ ਭੇਜ ਰਹੇ ਹਾਂ? ਦੂਜੀ ਚੀਜ਼ ਆਉਂਦੀ ਹੈ ਕਿ ਸਾਡੀ ਪ੍ਰੇਅਰ, ਸਾਡੀ ਅਰਦਾਸ ਦੇ ਪਿਛਲੀ ਸਾਇੰਸ ਕੀ ਹੈ। The Power of Subconscious Mind ਦੇ ਵਿੱਚ ਇੱਕ Scientific Prayer ਦੱਸੀ ਗਈ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਅਸੀਂ ਆਪਣੇ Subconscious Mind ਨੂੰ ਪੋਜ਼ੀਟਿਵ, ਸਕਾਰਾਤਮਕ ਵਿਸ਼ਵਾਸਾਂ ਦੇ ਨਾਲ ਭਰਨਾ ਹੈ। ਅਰਦਾਸ ਦਾ ਮਤਲਬ ਸਿਰਫ ਇਹ ਨਹੀਂ ਹੈਗਾ ਕਿ ਅਸੀਂ ਬਾਹਰੋਂ ਮਦਦ ਮੰਗਣੀ ਹੈ, ਸਗੋਂ ਅਸੀਂ ਆਪਣੇ ਦਿਮਾਗ ਨੂੰ ਆਪਣੇ ਗੋਲ ਦੇ ਨਾਲ ਬਿਲਕੁਲ ਅਲਾਈਨ ਕਰਨਾ ਹੈ। ਤੇ ਇਹ ਅਰਦਾਸ ਕਰਨੀ ਕਿਵੇਂ ਹੈ? ਸਭ ਤੋਂ ਪਹਿਲਾ ਚੀਜ਼ ਹੈ ਸਪੈਸੀਫਿਕ ਹੋਣਾ। ਦੇਖੋ, ਅਸੀਂ ਅਰਦਾਸ ਕਰਦੇ ਹਾਂ ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਨੂੰ ਚਾਹੀਦਾ ਕੀ ਹੈ।
ਅਸੀਂ ਜ਼ਿਆਦਾ ਕਹਿ ਦਿੰਦੇ ਹਾਂ ਕਿ ਮੈਂ ਬਹੁਤ ਜ਼ਿਆਦਾ ਕਾਮਯਾਬ ਹੋਣਾ ਚਾਹੁੰਦਾ, ਮੈਂ ਬਹੁਤ ਜ਼ਿਆਦਾ ਪੈਸਾ ਕਮਾਉਣਾ ਚਾਹੁੰਦਾ, ਮੈਂ ਬਹੁਤ ਜ਼ਿਆਦਾ ਅਮੀਰ ਹੋਣਾ ਚਾਹੁੰਦਾ, ਪਰ ਇੱਥੇ ਸਪੈਸੀਫਿਕ ਨਹੀਂ ਹੈਗਾ ਕਿ ਕਿੰਨਾ ਕੁ। ਉੱਥੇ ਦੇਖੋ, ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਇਹ ਹੋ ਜਾਂਦੀ ਹੈ ਕਿ ਜਦੋਂ ਅਸੀਂ ਕਲੀਅਰ ਇੰਸਟਰਕਸ਼ਨ ਹੀ ਨਹੀਂ ਦੇਵਾਂਗੇ ਤਾਂ ਸਾਡੀ ਗੱਲ ਪੂਰੀ ਕਿਵੇਂ ਹੋਊਗੀ। ਅਸੀਂ ਆਪਣੇ Subconscious Mind ਨੂੰ ਇਹ ਕਲੀਅਰ ਕਰਾਉਣਾ ਹੈ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ, ਚਾਹੀਦੀ ਹੈ ਵੀ ਨਹੀਂ ਕਰਾਉਣਾ, ਸਗੋਂ ਇਹ ਕਰਾਉਣਾ ਕਿ ਮੈਂ ਇੰਨੀਆਂ ਮੌਕੇ ਆਪਣੀ ਜ਼ਿੰਦਗੀ ਦੇ ਵਿੱਚ ਅਟਰੈਕਟ ਕਰ ਰਿਹਾ ਜਿਹੜੇ ਮੈਨੂੰ ਇੰਨੇ ਲੱਖ ਰੁਪਏ ਜਾਂ ਇੰਨੇ ਹਜ਼ਾਰ ਰੁਪਏ ਜਾਂ ਜਿੰਨਾ ਵੀ ਅਮਾਉਂਟ ਤੁਸੀਂ ਭਰਨਾ ਚਾਹੋ ਕਿ ਮੈਨੂੰ ਮਿਲ ਰਹੇ ਨੇ। ਜਦੋਂ ਅਸੀਂ ਸਪੈਸੀਫਿਕ ਹੋਵਾਂਗੇ ਤਾਂ ਹੀ ਸਾਡਾ Subconscious Mind ਉਸ ਚੀਜ਼ ਵੱਲ ਕੰਮ ਕਰੂਗਾ। ਜਦੋਂ ਉਹਨੂੰ ਕਲੀਅਰ ਹੀ ਨਹੀਂ ਹੈਗਾ ਕਿ ਜਾਣਾ ਕਿੱਥੇ ਆ, ਤਾਂ ਫਿਰ ਉਹ ਇੱਧਰ ਉੱਧਰ ਹੀ ਭਟਕਦਾ ਫਿਰੂਗਾ। ਇਹ ਅਰਦਾਸ ਦਾ ਦੂਜਾ ਸਟੈਪ ਹੈਗਾ ਆਊਟਕਮ ਨੂੰ ਫੀਲ ਕਰਨਾ। ਅਸੀਂ ਵਿਸ਼ਵਾਸ ਹੀ ਨਹੀਂ ਕਰ ਪਾਉਂਦੇ ਕਿ ਅਸੀਂ ਕੋਈ ਚੀਜ਼ ਡਿਜ਼ਰਵ ਕਰਦੇ ਹਾਂ, ਤਾਂ ਸਾਡੀ ਅਰਦਾਸ ਪੂਰੀ ਕਿਵੇਂ ਹੋਊਗੀ। ਜਦੋਂ ਅਸੀਂ ਅਰਦਾਸ ਕਰਤੀ, ਮੰਨ ਲਓ ਅਸੀਂ ਕਿਸੇ ਹੋਟਲ ਦੇ ਵਿੱਚ ਬੈਠੇ ਹਾਂ, ਜਦੋਂ ਅਸੀਂ ਵੇਟਰ ਨੂੰ ਆਰਡਰ ਦੇਤਾ ਤਾਂ ਅਸੀਂ ਨਿਸ਼ਚਿੰਤ ਹੋ ਜਾਂਦੇ ਹਾਂ ਨਾ ਕਿ ਆਰਡਰ ਆ ਜਾਊਗਾ। ਪਰ ਜਦੋਂ ਅਸੀਂ ਆਪਣੇ Subconscious Mind ਨੂੰ ਕੋਈ ਆਰਡਰ ਦਿੰਦੇ ਹਾਂ ਤਾਂ ਅਸੀਂ ਨਿਸ਼ਚਿੰਤ ਨਹੀਂ ਹੁੰਦੇ, ਅਸੀਂ ਸਗੋਂ ਹੋਰ ਫਰਸਟ੍ਰੇਟ ਹੋ ਜਾਂਦੇ ਹਾਂ ਕਿ ਕਦੋਂ ਇਹ ਚੀਜ਼ ਪੂਰੀ ਹੋਊਗੀ ਮੇਰੀ, ਛੇਤੀ ਕਰ ਦਿਓ, ਕਦੋਂ ਹੋਊਗੀ। ਸਗੋਂ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ, ਜਦੋਂ ਅਸੀਂ ਇੱਕ ਵਾਰ ਸੁਜੈਸ਼ਨਸ ਆਪਣੇ ਮਾਈਂਡ ਨੂੰ ਦੇਤੀਆਂ, ਉਹ ਤੋਂ ਬਾਅਦ ਸਾਨੂੰ ਨਿਸ਼ਚਿੰਤ ਹੋ ਜਾਣਾ ਚਾਹੀਦਾ, ਕਿਉਂਕਿ ਸਾਡਾ ਮਾਈਂਡ ਬਹੁਤ ਪਾਵਰਫੁਲ ਹੈ। ਸਾਨੂੰ ਇਹਦੇ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਕਿ ਇਹ ਸਾਨੂੰ ਕੋਈ ਨਾ ਕੋਈ ਰਸਤਾ ਜ਼ਰੂਰ ਕੱਢ ਕੇ ਦੇਊਗਾ। ਅਤੇ ਸਾਨੂੰ ਅਰਦਾਸ ਕਰਨ ਤੋਂ ਬਾਅਦ ਉਸ ਚੀਜ਼ ਦੀ ਜਿਹੜੀ ਆਊਟਕਮ ਹੈ, ਜੋ ਰਿਜ਼ਲਟ ਸਾਨੂੰ ਅਸੀਂ ਚਾਹੁੰਦੇ ਹਾਂ, ਉਹਨਾਂ ਰਿਜ਼ਲਟਾਂ ਨੂੰ ਫੀਲ ਕਰਨਾ ਚਾਹੀਦਾ ਕਿ ਇਹ ਸਾਡੇ ਰਿਜ਼ਲਟ ਪੂਰੇ ਹੋ ਗਏ ਨੇ। ਜਦੋਂ ਅਸੀਂ ਉਸ ਫੀਲਿੰਗ ਦੇ ਵਿੱਚ ਆਉਂਦੇ ਹਾਂ ਤਾਂ ਫਿਰ ਸਾਡਾ ਜਿਹੜਾ ਕਿਉਂਕਿ ਸਾਡਾ Subconscious Mind ਸਾਡੀ ਫੀਲਿੰਗਸ ਨੂੰ ਜ਼ਿਆਦਾ ਸਮਝਦਾ ਬਜਾਏ ਕਿ ਸਾਡੇ ਸ਼ਬਦਾਂ ਤੋਂ। ਸੋ ਜਦੋਂ ਅਸੀਂ ਇਹਨੂੰ ਫੀਲ ਕਰਾ ਦਿੰਦੇ ਹਾਂ ਨਾ ਕਿ ਜੋ ਮੈਂ ਅਰਦਾਸ ਕਰੀ ਉਹ ਪੂਰੀ ਹੋ ਚੁੱਕੀ ਹੈ, ਤਾਂ ਇਹਨੂੰ ਇੱਕ ਝੂਠ ਬੋਲਣਾ ਹੁੰਦਾ ਸੀ, ਝੂਠਾ ਦਿਲਾਸਾ ਦੇਣਾ ਹੁੰਦਾ Subconscious Mind ਨੂੰ, ਤਾਂ ਇਹ ਉਸੇ ਤਰ੍ਹਾਂ ਹੀ ਕੰਮ ਕਰਨ ਲੱਗ ਜਾਂਦਾ, ਕਿਉਂਕਿ ਇਹ ਆਪ ਨਹੀਂ ਕੁਛ ਵੀ ਡਿਸਾਈਡ ਕਰਦਾ, ਡਿਸਾਈਡ ਕਰਦਾ ਸਾਡਾ ਕੌਂਸ਼ੀਅਸ ਮਾਈਂਡ। Subconscious Mind 'ਚ ਜੋ ਸੁਜੈਸ਼ਨ ਚਲੇ ਗਏ, ਇਹਨਾਂ ਉਹੀ ਸੱਚ ਮੰਨ ਲੈਣੇ ਆ ਤੇ ਉਹਨਾਂ 'ਤੇ ਹੀ ਇਹਨੇ ਕੰਮ ਕਰਨ ਲੱਗ ਜਾਣਾ ਹੈ। ਤੀਜਾ ਸਟੈਪ ਆਉਂਦਾ, ਜੋ ਵੀ ਅਸੀਂ ਅਰਦਾਸ ਕਰੀ ਹੈ ਨਾ, ਉਹਨੂੰ ਸੌਣ ਤੋਂ 5 ਮਿੰਟ ਪਹਿਲਾਂ ਰਿਪੀਟ ਕਰਨਾ ਹੈ। ਰਿਪੀਟ ਕਿਸ ਤਰ੍ਹਾਂ ਕਰਨਾ ਹੈ? ਉਹੀ ਪ੍ਰੈਜ਼ੈਂਟ ਟੈਂਸ ਦੇ ਵਿੱਚ ਕਿ ਮੇਰੀ ਇਹ ਚੀਜ਼ ਪੂਰੀ ਹੋ ਚੁੱਕੀ ਹੈ। ਵਿਜ਼ੂਅਲਾਈਜ਼ ਕਰਨਾ, ਦਿਮਾਗ ਦੇ ਅੰਦਰ ਆਪਣੇ ਆਪ ਨੂੰ ਦੇਖਣਾ ਹੈ ਔਰ ਅਰਦਾਸ ਪੂਰੀ ਹੋਣ ਤੋਂ ਬਾਅਦ ਤੁਸੀਂ ਕਿਵੇਂ ਦਾ ਫੀਲ ਕਰ ਰਹੇ ਹੋ, ਉਹ ਚੀਜ਼ ਫੀਲ ਕਰਨੀ ਹੈ। ਕਿਉਂਕਿ ਜਦੋਂ ਅਸੀਂ ਸੌਣ ਲੱਗੇ ਇਹ ਚੀਜ਼ ਕਰਦੇ ਹਾਂ ਨਾ, ਤਾਂ ਜਿੰਨਾ ਟਾਈਮ ਅਸੀਂ ਸੁੱਤੇ ਪਏ ਹਾਂ, ਓਨਾ ਟਾਈਮ ਸਾਡੇ Subconscious Mind ਦੇ ਵਿੱਚ ਉਹੀ ਚੀਜ਼ਾਂ ਚੱਲਦੀਆਂ ਨੇ ਜੋ ਅਸੀਂ ਲਾਸਟ ਮੂਮੈਂਟ ਦੇ ਉੱਤੇ ਸੋਚੀਆਂ ਹੁੰਦੀਆਂ ਨੇ, ਤਾਂ ਉਹਨਾਂ ਚੀਜ਼ਾਂ ਦੇ ਉੱਤੇ ਸਾਡਾ Subconscious Mind ਜ਼ਿਆਦਾ ਕੰਮ ਕਰਦਾ ਹੈ। ਤੇ ਕਈ ਵਾਰ ਅਸੀਂ ਇਹ ਸੋਚਦੇ ਹਾਂ ਕਿ ਸਾਡੀ ਅਰਦਾਸ ਪੂਰੀ ਕਿਉਂ ਨਹੀਂ ਹੁੰਦੀ ਜਾਂ ਸੁਣੀ ਕਿਉਂ ਨਹੀਂ ਜਾਂਦੀ ਸਾਡੀ ਅਰਦਾਸ। ਦੇਖੋ, ਇਹ ਸਿਰਫ ਫੋਕਸ ਦੇ ਉੱਤੇ ਡਿਪੈਂਡ ਕਰਦਾ ਹੈ। ਅਸੀਂ ਵਿਸ਼ਵਾਸ ਨਾਲੋਂ ਜ਼ਿਆਦਾ ਡਰ ਹੁੰਦੇ ਹਾਂ ਸਾਡੀ ਅਰਦਾਸ ਦੇ ਵਿੱਚ। ਸਾਨੂੰ ਇਹ ਵਿਸ਼ਵਾਸ ਨਹੀਂ ਹੁੰਦਾ ਕਿ ਅਸੀਂ ਜੇ ਅਰਦਾਸ ਕਰ ਰਹੇ ਹਾਂ, ਕੋਈ ਚੀਜ਼, ਕੋਈ ਕੰਮ ਅਸੀਂ ਸ਼ੁਰੂ ਕਰਨ ਲੱਗੇ ਅਰਦਾਸ ਕਰ ਰਹੇ ਹਾਂ, ਤੇ ਇਹ ਕੰਮ ਹੋ ਕੇ ਹੀ ਹਟੂਗਾ। ਉਹਦੀ ਜਗ੍ਹਾ ਸਾਡੇ ਅੰਦਰ ਦੂਜੇ ਡਰ ਹੁੰਦੇ ਕਿ ਜੇ ਨਾ ਹੋਇਆ, ਜੇ ਗਲਤ ਹੋ ਗਿਆ। ਜਿਹੜੀ ਚੀਜ਼ ਦੇ ਉੱਤੇ ਅਸੀਂ ਜ਼ਿਆਦਾ ਫੋਕਸ ਕਰਾਂਗੇ, ਉਹੀ ਚੀਜ਼ ਰਿਜ਼ਲਟ ਬਣ ਕੇ ਸਾਡੇ ਸਾਹਮਣੇ ਆਊਗੀ। ਸੋ ਅੱਗੇ ਨੂੰ ਕਦੇ ਵੀ ਤੁਸੀਂ ਅਰਦਾਸ ਕਰਨੀ ਹੈ ਤਾਂ ਪੂਰੇ ਵਿਸ਼ਵਾਸ ਨਾਲ, ਇਹ ਅਰਦਾਸ ਕਰਨੀ ਹੈ ਕਿ ਜੋ ਚੀਜ਼ ਮੈਂ ਇੱਥੇ ਅੱਜ ਜ਼ਿਕਰ ਕਰ ਰਿਹਾ ਉਹ ਪੂਰੀ ਹੋਣੀ ਹੀ ਹੋਣੀ ਹੈ। ਸਭ ਤੋਂ ਵੱਡਾ ਖਜ਼ਾਨਾ ਸਾਡਾ ਵਿਸ਼ਵਾਸ ਹੀ ਹੈ। ਜਦੋਂ ਤੱਕ ਵਿਸ਼ਵਾਸ ਨਹੀਂ ਕਰਾਂਗੇ, ਵਿਸ਼ਵਾਸ ਨਾਲ ਪਹਾੜ ਵੀ ਹਿਲਾਏ ਜਾ ਸਕਦੇ ਆ, ਪਰ ਬਿਨਾਂ ਵਿਸ਼ਵਾਸ ਤੇ ਕੁਝ ਵੀ ਨਹੀਂ ਹੋ ਸਕਦਾ। ਇਸ ਵੀਡੀਓ ਦੇ ਵਿੱਚ ਤੀਜੀ ਚੀਜ਼ ਇਹ ਸਮਝਾਂਗੇ ਕਿ ਸਾਡੇ ਅਵਚੇਤਨ ਮਨ ਨੂੰ ਸਾਡੀਆਂ ਸਾਰੀਆਂ ਪ੍ਰੋਬਲਮਸ ਦਾ ਜਵਾਬ, ਸਾਡੀਆਂ ਸਾਰੀਆਂ ਪ੍ਰੋਬਲਮਸ ਦਾ ਹੱਲ ਪਹਿਲਾਂ ਤੋਂ ਹੀ ਪਤਾ ਹੈ, ਉਹਦੇ ਅੰਦਰ ਹੱਲ ਭਰੇ ਪਏ ਨੇ, ਬਸ ਲੋੜ ਹੈ ਉਹਨੂੰ ਦਿਸ਼ਾ ਦਿਖਾਉਣ ਦੀ। ਆਪਣੇ ਦਿਮਾਗ ਨੂੰ ਗੂਗਲ ਦੀ ਤਰ੍ਹਾਂ ਸਮਝੋ। ਜਦੋਂ ਵੀ ਆਪਾਂ ਗੂਗਲ 'ਤੇ ਕੁਝ ਸਰਚ ਕਰਦੇ ਹਾਂ ਤਾਂ ਉਹ ਹਜ਼ਾਰਾਂ ਹੀ ਆਨਸਰ ਸਾਡੇ ਸਾਹਮਣੇ ਲਿਆ ਦਿੰਦਾ। ਇਸੇ ਤਰ੍ਹਾਂ ਹੀ ਸਾਡਾ Subconscious Mind, ਜਦੋਂ ਅਸੀਂ ਇਹਨੂੰ ਕੋਈ ਕੁਐਸਚਨ ਕਰਦੇ ਹਾਂ ਤਾਂ ਇਹ ਹਜ਼ਾਰਾਂ ਹੀ ਜਵਾਬ ਸਾਡੇ ਅੱਗੇ ਰੱਖ ਦਿੰਦਾ। ਪਰ ਗੱਲ ਇਹ ਹੈ ਕਿ ਕੀ ਅਸੀਂ ਸਹੀ ਕੁਐਸਚਨ ਕਰ ਰਹੇ ਹਾਂ? ਜੇ ਅਸੀਂ ਇਹਨੂੰ ਇਹ ਪੁੱਛਾਂਗੇ ਕਿ ਮੇਰੀ ਕਿਸਮਤ ਇੰਨੀ ਖਰਾਬ ਕਿਉਂ ਹੈ, ਤਾਂ ਇਹਨੇ ਤੁਹਾਨੂੰ ਇਹ ਥੋੜ੍ਹੀ ਦੱਸਣਾ ਕਿ ਕਿਸਮਤ ਕਿਵੇਂ ਠੀਕ ਕਰੋਗੇ। ਇਹਨੇ ਤੁਹਾਨੂੰ ਹਜ਼ਾਰਾਂ ਕਾਰਨ ਹੋਰ ਦੇ ਦੇਣੇ ਕਿ ਹਾਂ, ਇਸੇ ਕਰਕੇ ਤੇਰੀ ਕਿਸਮਤ ਖਰਾਬ ਹੈ, ਹਾਂ ਤੇਰੇ ਨਾਲ ਉੱਥੇ ਵੀ ਮਾੜਾ ਹੋਇਆ ਸੀਗਾ, ਤੇਰੇ ਨਾਲ ਫਲਾਣੀ ਜਗ੍ਹਾ ਵੀ ਮਾੜਾ ਹੋਇਆ, ਤੇਰੀ ਤਾਂ ਕਿਸਮਤ ਇਹੋ ਜਿਹੀ ਹੈ। ਇਹਨੇ ਹਜ਼ਾਰਾਂ ਕਾਰਨ ਲਿਆ ਕੇ ਖੜ੍ਹੇ ਕਰ ਦੇਣੇ। ਇਹਦੀ ਬਜਾਏ ਸਾਨੂੰ ਇਹ ਪੁੱਛਣਾ ਚਾਹੀਦਾ ਕਿ ਮੈਂ ਹੋਰ ਮੌਕੇ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਅਟਰੈਕਟ ਕਰ ਸਕਦਾ। ਜਦੋਂ ਇਹ ਤੁਸੀਂ ਕੁਐਸਚਨ ਕਰੋਗੇ ਤਾਂ ਤੁਹਾਡੇ ਆਸ-ਪਾਸ ਹੀ ਤੁਹਾਨੂੰ ਮੌਕੇ ਦਿਖਣੇ ਸ਼ੁਰੂ ਹੋ ਜਾਣਗੇ, ਕਿਉਂਕਿ ਤੁਹਾਡੇ Subconscious Mind ਦਾ ਕੰਮ ਹੀ ਇਹੀ ਹੈ। ਜੋ ਇਹਨੂੰ ਅਸੀਂ ਸੁਜੈਸ਼ਨ ਦੇਵਾਂਗੇ, ਇਹਨੇ ਉਸ ਤਰ੍ਹਾਂ ਦੇ ਹੀ ਰਿਜ਼ਲਟ ਪੇਸ਼ ਕਰਨੇ ਨੇ। ਜੋ ਕੁਐਸਚਨ ਅਸੀਂ ਪੁੱਛਾਂਗੇ ਉਹਦੇ ਹੀ ਜਵਾਬ ਦੇਣੇ ਨੇ। ਇਹ ਸਹੀ ਜਾਂ ਗਲਤ ਦੇ ਵਿੱਚ ਫਰਕ ਨਹੀਂ ਕਰਦਾ। ਇਹਨੇ ਇਹ ਨਹੀਂ ਦੇਖਣਾ ਕਿ ਤੁਸੀਂ ਕੁਐਸਚਨ ਗਲਤ ਪੁੱਛ ਰਹੇ ਹੋ ਤੇ ਤੁਹਾਨੂੰ ਇਹ ਆਨਸਰ ਸਹੀ ਦੇ ਦੂਗਾ। ਨਹੀਂ, ਜੇ ਤੁਸੀਂ ਕੁਐਸਚਨ ਗਲਤ ਕਰੋਗੇ ਤਾਂ ਇਹਦੇ ਆਨਸਰ ਵੀ ਇਹਨੇ ਉਹਦੇ ਨਾਲ ਰਿਲੇਟਡ ਹੀ ਦੇਣੇ ਨੇ। ਸੋ ਬਜਾਏ ਕਿ ਇਹ ਕਹਿਣ ਦੇ ਕਿ ਮੇਰੀ ਕਿਸਮਤ ਖਰਾਬ ਕਿਉਂ ਹੈ, ਉਹਨੂੰ ਪੋਜ਼ੀਟਿਵ ਵੇ ਦੇ ਵਿੱਚ ਪੁੱਛੋ ਨਾ ਕੁਛ ਕਿ ਮੈਂ ਆਪਣੀ ਜ਼ਿੰਦਗੀ ਨੂੰ ਹੋਰ ਬੈਟਰ ਕਿਵੇਂ ਕਰ ਸਕਦਾ ਹਾਂ, ਤਾਂ ਤੁਹਾਡੇ ਸਾਹਮਣੇ ਬਹੁਤ ਸਾਰੇ ਜਵਾਬ ਮਿਲ ਜਾਣਗੇ ਤੁਹਾਨੂੰ। ਪਰ ਹੱਲ Subconscious Mind ਤੋਂ ਲੈਣੇ ਕਿਵੇਂ ਆ? ਦੇਖੋ, ਉਹੀ ਗੱਲ ਆਈ ਕਿ ਸੌਣ ਤੋਂ ਪਹਿਲਾਂ ਆਪਣੇ Subconscious Mind ਨੂੰ ਆਪਣੀ ਜ਼ਿੰਦਗੀ ਦੀਆਂ ਪ੍ਰੋਬਲਮ ਬਾਰੇ ਕੋਈ ਵੀ ਸਵਾਲ ਤੁਸੀਂ ਕਰ ਸਕਦੇ ਹੋ। ਤੁਹਾਡੀ ਹੈਲਥ ਨਾਲ ਹੋ ਸਕਦੀ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸੇ ਨਾਲ ਹੋ ਸਕਦੀ ਹੈ, ਤੁਹਾਡੀ ਨੌਕਰੀ ਨਾਲ, ਤੁਹਾਡੀਆਂ ਖੁਸ਼ੀਆਂ ਨਾਲ, ਤੁਹਾਡੇ ਪਰਿਵਾਰ ਨਾਲ, ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਪ੍ਰੋਬਲਮ ਫੇਸ ਕਰ ਰਹੇ ਹੋ ਤਾਂ ਤੁਸੀਂ ਸੌਣ ਤੋਂ ਪਹਿਲਾਂ ਆਪਣੇ Subconscious Mind ਨੂੰ ਉਹਦੇ ਹੱਲ ਬਾਰੇ ਪੁੱਛਣਾ ਹੈ। ਉਹ ਤੋਂ ਬਾਅਦ ਤੁਸੀਂ ਉਸ ਚੀਜ਼ ਨੂੰ ਛੱਡ ਦੇਣਾ ਹੈ। ਮਤਲਬ ਬਹੁਤਾ ਸਟ੍ਰੈਸ ਨਹੀਂ ਕਰਨਾ ਕਿ ਮੈਨੂੰ ਹੁਣੇ ਜਵਾਬ ਚਾਹੀਦਾ ਹੈ, ਕਿ ਤੁਸੀਂ ਉਸ ਟਾਈਮ ਹੀ ਫਰਸਟ੍ਰੇਟ ਹੋ ਜਾਓ। ਬਸ ਭਰੋਸਾ ਕਰਕੇ ਉਹਨੂੰ ਛੱਡ ਦਿਓ। ਉਹ ਤੋਂ ਬਾਅਦ ਤੁਸੀਂ ਰਿਜ਼ਲਟ ਨੂੰ ਐਕਸਪੈਕਟ ਕਰੋ ਕਿ ਤੁਹਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਨਾ ਕੋਈ ਆਨਸਰ ਮਿਲੂਗਾ, ਚਾਹੇ ਤੁਹਾਨੂੰ ਤੁਹਾਡੇ ਸੁਪਨੇ ਦੇ ਵਿੱਚ ਕੋਈ ਇਹੋ ਜਿਹੀ ਗੱਲ ਮਿਲ ਜੇ, ਜਾਂ ਫਿਰ ਤੁਸੀਂ ਅਗਲੇ ਦਿਨ ਤੁਹਾਡੇ ਆਸ-ਪਾਸ ਤੁਹਾਨੂੰ ਕੋਈ ਇਹੋ ਜਿਹੀ ਚੀਜ਼ ਦਿਖ ਜੇ ਜਿੱਥੋਂ ਤੁਹਾਨੂੰ ਹੱਲ ਮਿਲ ਸਕਦਾ, ਜਾਂ ਤੁਸੀਂ ਕਿਸੇ ਬੰਦੇ ਨਾਲ ਗੱਲ ਕਰ ਰਹੇ ਹੋ, ਉਸ ਗੱਲਬਾਤ ਦੇ ਦੌਰਾਨ ਸਾਹਮਣੇ ਵਾਲੇ ਨੇ ਕੋਈ ਇਹੋ ਜਿਹੀ ਗੱਲ ਕਹੀ, ਉਹਨੂੰ ਤੁਸੀਂ ਕੈਚ ਕਰ ਸਕਦੇ ਹੋ ਕਿ ਹਾਂ, ਇਹ ਮੇਰੀ ਪ੍ਰੋਬਲਮ ਦਾ ਹੱਲ ਹੋ ਸਕਦਾ ਹੈ। ਸੋ ਉਹ ਤੁਹਾਡਾ Subconscious Mind ਜਵਾਬ ਜ਼ਰੂਰ ਦਿੰਦਾ ਹੈ। ਗੱਲ ਹੈ ਕਿ ਤੁਸੀਂ ਕਿੰਨੇ ਕੁ ਅਵੇਅਰ ਹੋ ਕੇ ਉਸ ਚੀਜ਼ ਨੂੰ ਸਮਝ ਪਾ ਰਹੇ ਹੋ। ਜਦੋਂ ਤੁਸੀਂ ਵੱਡੇ ਵੱਡੇ ਇਨਵੈਂਟਰਾਂ ਬਾਰੇ ਜਾਂ ਫਿਰ ਵੱਡੇ ਵੱਡੇ ਬਿਜ਼ਨਸਮੈਨਾਂ ਬਾਰੇ ਪੜ੍ਹਦੇ ਹੋ ਤਾਂ ਉਹ ਵੀ ਇਹੋ ਜਿਹੇ ਮੈਥਡ ਯੂਜ਼ ਕਰਦੇ ਨੇ। ਤੁਹਾਨੂੰ ਉਹਨਾਂ ਦੀਆਂ ਬੁੱਕਸ ਦੇ ਵਿੱਚੋਂ ਇਹ ਚੀਜ਼ਾਂ ਮਿਲ ਜਾਣਗੀਆਂ, ਚਾਹੇ ਉਹ Subconscious Mind ਦਾ ਜ਼ਿਕਰ ਕਰਨ ਜਾਂ ਨਾ ਕਰਨ, ਚਾਹੇ ਉਹ ਸੀਕਰੇਟ ਦਾ ਜ਼ਿਕਰ ਕਰਨ ਚਾਹੇ ਨਾ ਕਰਨ, ਪਰ ਕਿਤੇ ਨਾ ਕਿਤੇ ਉਹ ਇਹ ਜ਼ਰੂਰ ਦੱਸਦੇ ਨੇ ਕਿ ਮੈਂ ਆਪਣੇ ਆਪ ਨਾਲ ਐਵੇਂ ਦੀਆਂ ਗੱਲਾਂ ਕਰਦਾ ਸੀਗਾ ਤੇ ਮੈਨੂੰ ਉੱਥੋਂ ਉੱਥੋਂ ਆਪਣੇ ਹੱਲ ਮਿਲਦੇ ਗਏ। ਕਿਉਂਕਿ ਸਾਡੇ Subconscious Mind ਦੇ ਵਿੱਚ ਇੰਨੀ ਕੁ ਇਨਫੋਰਮੇਸ਼ਨ ਭਰੀ ਪਈ ਹੈ, ਜਿੰਨੇ ਕੁ ਆਪਾਂ ਕੌਨਸ਼ੀਅਸ ਹੋ ਕੇ ਸੋਚ ਸਕਦੇ ਹਾਂ ਨਾ, ਆਪਣੀ ਸੋਚ ਤੋਂ ਵੀ ਪਰੇ ਚੀਜ਼ਾਂ ਪਈਆਂ ਨੇ, ਮਤਲਬ ਬਿਆਨ ਹੀ ਨਹੀਂ ਕਰ ਸਕਦੇ, ਆਪਾਂ ਖੁਦ ਵੀ ਨਹੀਂ ਸਮਝ ਸਕਦੇ ਕਿ ਉਹਦੇ ਅੰਦਰ ਕਿੰਨਾ ਕੁ ਖਜ਼ਾਨਾ ਭਰਿਆ ਪਿਆ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਚੌਥੀ ਚੀਜ਼ ਸਮਝਾਂਗੇ ਕਿ ਅਸੀਂ ਆਪਣੇ ਬਲੌਕਸ ਨੂੰ ਕਿਵੇਂ ਰਿਮੂਵ ਕਰਨਾ ਹੈ। ਮਤਲਬ ਅਸੀਂ ਖੁਦ ਹੀ ਆਪਣੇ ਆਪ ਨੂੰ ਇੱਕ ਜੇਲ੍ਹ ਦੇ ਵਿੱਚ ਕੈਦ ਰੱਖਿਆ ਹੋਇਆ, ਆਪਣੇ ਵਿਚਾਰਾਂ ਦੀ ਜੇਲ੍ਹ ਦੇ ਵਿੱਚ, ਉਹਨਾਂ ਨੂੰ ਕਿਵੇਂ ਤੋੜ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਇੱਕਦਮ ਨਵਾਂ ਰੂਪ ਦੇ ਸਕਦੇ ਹਾਂ। ਜ਼ਿਆਦਾਤਰ ਲੋਕ ਆਪਣੀ ਕਾਮਯਾਬੀ ਨੂੰ ਆਪ ਹੀ ਰੋਕ ਕੇ ਰੱਖਦੇ ਨੇ। ਉਹਨਾਂ ਦੇ ਵਿਚਾਰ ਕਿਹੋ ਜਿਹੇ ਹੁੰਦੇ ਨੇ ਕਿ ਪੈਸਾ ਕਮਾਉਣਾ ਬਹੁਤ ਔਖਾ ਕੰਮ ਹੈ, ਇਹ ਮੇਰੇ ਵੱਸ ਦੀ ਗੱਲ ਨਹੀਂ, ਇਹ ਚੀਜ਼ ਮੇਰੇ ਵੱਸ ਤੋਂ ਬਾਹਰ ਹੈ, ਮੇਰੀ ਤਾਂ ਕਿਸਮਤ ਸ਼ੁਰੂ ਤੋਂ ਹੀ ਖਰਾਬ ਰਹੀ ਹੈ। ਜਦੋਂ ਅਸੀਂ ਇਹੋ ਜਿਹੇ ਵਿਚਾਰਾਂ ਨੂੰ ਬਹੁਤਾ ਆਪਣੇ Subconscious Mind ਦੇ ਵਿੱਚ ਭਰਦੇ ਰਹਿੰਦੇ ਹਾਂ ਤਾਂ ਅਸੀਂ ਖੁਦ ਹੀ ਬਲੋਕੇਜ ਕ੍ਰੀਏਟ ਕਰਦੇ ਹਾਂ। ਫਿਰ ਚਾਹੇ ਸਾਡੇ ਸਾਹਮਣੇ ਹਜ਼ਾਰਾਂ ਮੌਕੇ ਖੜ੍ਹੇ ਹੋਣ, ਸਾਨੂੰ ਇੱਕ ਵੀ ਨਜ਼ਰ ਨਹੀਂ ਆਊਗਾ, ਕਿਉਂਕਿ ਅਸੀਂ ਪਹਿਲਾਂ ਹੀ ਆਪਣੇ ਅੰਦਰ ਹੀ ਉਸ ਚੀਜ਼ ਨੂੰ ਬਲੌਕ ਕਰਕੇ ਰੱਖਿਆ ਹੋਇਆ ਕਿ ਮੈਂ ਤਾਂ ਇਸ ਚੀਜ਼ ਨੂੰ ਡਿਜ਼ਰਵ ਹੀ ਨਹੀਂ ਕਰਦਾ, ਮੇਰੇ ਕੋਲ ਕਿੱਥੋਂ ਆ ਜਾਊ। ਜਿਹੜੇ ਐਵੇਂ ਦੇ ਵਿਸ਼ਵਾਸ ਨੇ ਨਾ, ਇਹ ਦੀਵਾਰਾਂ ਬਣੀਆਂ ਹੋਈਆਂ ਨੇ ਸਾਡੇ ਤੇ ਸਾਡੀ ਕਾਮਯਾਬੀ ਦੇ ਵਿੱਚ। ਇਹ ਦੀਵਾਰਾਂ ਸਾਨੂੰ ਦਿਖ ਨਹੀਂ ਰਹੀਆਂ, ਪਰ ਇਹ ਬਹੁਤ ਜ਼ਬਰਦਸਤ, ਬਹੁਤ ਤਾਕਤਵਰ ਦੀਵਾਰਾਂ ਨੇ। ਇਹਨਾਂ ਨੂੰ ਤੋੜਨਾ ਜ਼ਰੂਰੀ ਹੈ ਜੇ ਕਾਮਯਾਬੀ ਪਾਉਣੀ ਚਾਹੁੰਦੇ ਹਾਂ ਅਸੀਂ, ਕਿਉਂਕਿ ਇਹ ਦੀਵਾਰਾਂ ਸਾਨੂੰ ਸੇਮ ਪੈਟਰਨ ਦੇ ਵਿੱਚ ਉਲਝਾਈ ਰੱਖਦੀਆਂ ਨੇ ਤੇ ਸਾਡੀ ਲਾਈਫ ਦੇ ਵਿੱਚ ਸੇਮ ਵਾਰ-ਵਾਰ ਉਹੀ ਚੀਜ਼ਾਂ ਹੈਪਨ ਹੋਈ ਜਾਂਦੀਆਂ ਨੇ, ਕੁਛ ਨਵਾਂ ਸਾਡੀ ਲਾਈਫ ਦੇ ਵਿੱਚ ਹੋ ਹੀ ਨਹੀਂ ਰਿਹਾ। ਪਰ ਚੰਗੀ ਖਬਰ ਇਹ ਹੈ ਕਿ ਅਸੀਂ ਇਹਨਾਂ ਬਲੌਕਸ ਨੂੰ ਤੋੜ ਸਕਦੇ ਹਾਂ ਤੇ ਤੋੜ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਬੰਡੈਂਸ ਅਟਰੈਕਟ ਕਰ ਸਕਦੇ ਹਾਂ, ਆਪਣੀ ਜ਼ਿੰਦਗੀ ਨੂੰ ਹੋਰ ਖੁਸ਼ਹਾਲ ਬਣਾ ਸਕਦੇ ਹਾਂ। ਪਰ ਕਿਵੇਂ? ਆਹ ਚੀਜ਼ ਟਰਾਈ ਕਰੋ। ਸਭ ਤੋਂ ਪਹਿਲਾ ਸਟੈਪ ਹੈ ਆਪਣੇ ਵਿਸ਼ਵਾਸ ਨੂੰ ਪਹਿਚਾਣੋ ਕਿ ਕਿਹੜੇ ਤੁਹਾਡੇ ਨੈਗੇਟਿਵ ਬਲੀਫਸ ਨੇ, ਉਹਨਾਂ ਨੂੰ ਲਿਖੋ। ਕਾਪੀ ਪੈਨ ਲਓ, ਉਹਨਾਂ ਨੂੰ ਪੂਰੀ ਤਰ੍ਹਾਂ ਲਿਖਣਾ ਸ਼ੁਰੂ ਕਰ ਦਿਓ, ਕਿਤੇ ਵੀ ਰੁਕੋ ਨਾ। ਇਹ ਨਾ ਸੋਚੋ ਕਿ ਨਹੀਂ ਇਹ ਮੇਰੇ ਵਿਚਾਰ ਨਹੀਂ ਹੋ ਸਕਦੇ। ਜਿੰਨਾ ਵੀ ਜ਼ਿਆਦਾ ਤੁਹਾਡਾ ਨੈਗੇਟਿਵ ਮਾਈਂਡ ਸੋਚ ਰਿਹਾ ਨਾ, ਹਰੇਕ ਚੀਜ਼ ਲਿਖ ਦਿਓ ਪੂਰੀ ਤਰ੍ਹਾਂ, ਕਿਉਂਕਿ ਜੇ ਅਸੀਂ ਉਹਨਾਂ ਨੂੰ ਐਡਰੈਸ ਕਰਾਂਗੇ ਤਾਂ ਹੀ ਉਹ ਕਲੀਅਰ ਹੋਣਗੇ, ਜੇ ਨਹੀਂ ਸਾਡੇ ਦਿਮਾਗ ਦੇ ਅੰਦਰ ਖੁੰਝੇ 'ਚ ਉਹ ਪਏ ਰਹਿਣਗੇ ਤੇ ਸਾਨੂੰ ਸਾਰੀ ਜ਼ਿੰਦਗੀ ਤੰਗ ਕਰਦੇ ਰਹਿਣਗੇ। ਸੋ ਉਹਨਾਂ ਵਿਸ਼ਵਾਸਾਂ ਨੂੰ ਪਹਿਚਾਣਨਾ ਜ਼ਰੂਰੀ ਹੈ ਕਿ ਮੇਰੇ ਕਿਹੜੇ ਨੈਗੇਟਿਵ ਵਿਸ਼ਵਾਸ ਮੇਰੇ ਅੰਦਰ ਬਣੇ ਹੋਏ ਨੇ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ, ਮੈਂ ਜੋ ਵੀ ਤੁਹਾਨੂੰ ਲੱਗਦਾ ਹੈ ਕਿ ਮੇਰੀ ਕਿਸਮਤ ਖਰਾਬ ਹੈ, ਜਿੰਨੇ ਵੀ ਤੁਸੀਂ ਲਿਖ ਸਕਦੇ ਹੋ ਉਹਨਾਂ ਨੂੰ ਕਾਪੀ ਦੇ ਉੱਤੇ ਲਿਖ ਲਓ। ਉਹ ਤੋਂ ਬਾਅਦ ਉਹਨਾਂ ਨੂੰ ਰੀਰਾਈਟ ਕਰ ਦਿਓ। ਰੀਰਾਈਟ ਕਿਵੇਂ ਕਰਨਾ ਹੈ ਕਿ ਅਗਲੇ ਪੇਜ ਦੇ ਉੱਤੇ ਉਹਨਾਂ ਨੂੰ ਬਿਲਕੁਲ ਹੀ ਉਲਟ ਲਿਖ ਦਿਓ। ਜੋ ਤੁਸੀਂ ਪਹਿਲਾਂ ਨੈਗੇਟਿਵ ਲਿਖੇ ਨੇ ਉਹਨਾਂ ਨੂੰ ਬਿਲਕੁਲ ਪੋਜ਼ੀਟਿਵ ਕਰਕੇ ਲਿਖ ਦਿਓ ਤੇ ਓਬਜ਼ਰਵ ਕਰੋ ਕਿ ਤੁਹਾਡੇ ਅੰਦਰ ਉਹ ਵਿਸ਼ਵਾਸ ਉਹ ਜਿਵੇਂ ਤੁਸੀਂ ਲਿਖਦੇ ਜਾ ਰਹੇ ਹੋ ਉਵੇਂ ਹੀ ਬਦਲਦੇ ਜਾ ਰਹੇ ਨੇ, ਉਹ ਨੈਗੇਟਿਵ ਤੋਂ ਪੋਜ਼ੀਟਿਵ ਹੁੰਦੇ ਜਾ ਰਹੇ ਨੇ। ਉਦਾਹਰਨ ਦੇ ਤੌਰ 'ਤੇ ਜੇ ਤੁਸੀਂ ਇਹ ਲਿਖਿਆ ਕਿ ਮੇਰੇ ਲਈ ਪੈਸਾ ਕਮਾਉਣਾ ਬਹੁਤ ਔਖਾ ਹੈ, ਤਾਂ ਦੂਜੇ ਪਾਸੇ ਤੁਸੀਂ ਇਹ ਲਿਖ ਸਕਦੇ ਹੋ ਕਿ ਪੈਸਾ ਕਮਾਉਣਾ ਮੇਰੇ ਲਈ ਬਹੁਤ ਸੌਖਾ ਹੈ ਤੇ ਮੈਂ ਪੈਸੇ ਨੂੰ ਡਿਜ਼ਰਵ ਕਰਦਾ ਹਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਰਿਹਾ। ਜਦੋਂ ਤੁਸੀਂ ਇਹਨਾਂ ਪੋਜ਼ੀਟਿਵ ਵਿਸ਼ਵਾਸਾਂ ਨੂੰ ਲਿਖੋਗੇ ਤਾਂ ਆਟੋਮੈਟਿਕਲੀ ਤੁਹਾਡੇ ਅੰਦਰ ਵੀ ਜਿਹੜੇ ਵਿਸ਼ਵਾਸ ਨੇ ਉਹ ਪੋਜ਼ੀਟਿਵ ਹੋਣੇ ਸ਼ੁਰੂ ਹੋ ਜਾਣਗੇ। ਤੇ ਇਹਦੇ 'ਚ ਤੀਜਾ ਸਟੈਪ ਇਹ ਆਉਂਦਾ ਕਿ ਉਹਨਾਂ ਹੀ ਵਿਸ਼ਵਾਸਾਂ ਨੂੰ ਜਿਹੜੇ ਤੁਸੀਂ ਪੋਜ਼ੀਟਿਵ ਲਿਖੇ ਨੇ ਕਾਪੀ ਦੇ ਉੱਤੇ ਚੇਂਜ ਕਰਕੇ, ਉਹਨਾਂ ਨੂੰ ਰੋਜ਼ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੀਆਂ ਅੱਖਾਂ 'ਚ ਅੱਖਾਂ ਪਾ ਕੇ ਜ਼ੋਰ-ਜ਼ੋਰ ਨਾਲ ਪੜ੍ਹੋ।
ਆਪਣੇ ਅੰਦਰੋਂ ਉਹਨਾਂ ਵਿਸ਼ਵਾਸਾਂ ਨੂੰ ਚੇਂਜ ਕਰਨ ਲਈ ਇਹ ਐਕਟੀਵਿਟੀ ਤੁਹਾਨੂੰ ਕਰਨੀ ਪਊਗੀ। ਇਹਦੇ ਨਾਲ ਕੀ ਹੋਊਗਾ ਕਿ ਤੁਸੀਂ ਜਦੋਂ ਰੋਜ਼ ਬਾਰ-ਬਾਰ ਬਾਰ-ਬਾਰ ਆਪਣੇ ਉਹਨਾਂ ਵਿਸ਼ਵਾਸਾਂ 'ਤੇ ਸੱਟ ਮਾਰੋਗੇ, ਤਾਂ ਇੱਕ ਨਾ ਇੱਕ ਦਿਨ ਜਾ ਕੇ ਉਹ ਬਿਲਕੁਲ ਹੀ ਟੁੱਟ ਜਾਣਗੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਬੰਡੈਂਸ ਅਟਰੈਕਟ ਕਰ ਲਓਗੇ। ਸੋ ਅੱਜ ਤੋਂ ਹੀ ਇਹਨਾਂ ਟ੍ਰਿਕਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਸ਼ੁਰੂ ਕਰ ਦਿਓ ਤੇ ਆਪਣੀ ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਕਨਸੈਪਟ ਦੇ ਹੋਰ ਡੀਪ ਜਾਵਾਂਗੇ ਤੇ ਤੀਜੇ ਐਪੀਸੋਡ ਦੇ ਵਿੱਚ ਆਪਾਂ ਇਹ ਸਮਝਾਂਗੇ ਕਿ ਵੱਡੇ ਵੱਡੇ ਲੋਕ ਕਿਹੜੀ ਪਾਵਰਫੁਲ Visualization ਦਾ ਆਪਣੀ ਲਾਈਫ ਦੇ ਵਿੱਚ ਯੂਜ਼ ਕਰਦੇ ਆ, ਜਿਹਨਾਂ ਨਾਲ ਕਿ ਉਹਨਾਂ ਨੂੰ ਹਮੇਸ਼ਾ ਹੀ ਪੋਜ਼ੀਟਿਵ ਰਿਜ਼ਲਟ ਮਿਲਦੇ ਨੇ ਤੇ ਆਪਣੀ ਲਾਈਫ ਦੇ ਵਿੱਚ ਉਹ ਅਬੰਡੈਂਸ ਨੂੰ ਮੈਨੀਫੈਸਟ ਕਰ ਪਾਉਂਦੇ ਨੇ। ਸੋ ਜੇ ਵੀਡੀਓ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਸ ਸੀਰੀਜ਼ ਨੂੰ ਆਪਾਂ ਹੋਰ ਕੰਟੀਨਿਊ ਕਰੀਏ ਤਾਂ ਵੀ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।